ਕੁਝ ਰਾਤਾਂ ਦਾ ਹਨੇਰਾ ਅਜਿਹਾ ਹੁੰਦਾ ਹੈ ਕਿ ਮਨੁੱਖੀ ਜੀਵਨ ਨੂੰ ਸਦਾ ਲਈ ਹਨੇਰੇ ਵਿੱਚ ਧੱਕ ਦਿੰਦਾ ਹੈ। ਅੱਜ ਦੀ ਰਾਤ ਵੀ ਮੇਰੇ ਲਈ ਕੁਝ ਅਜਿਹੀ ਹੀ ਸਾਬਤ ਹੋਈ। ਮੇਰਾ ਪਤੀ ਰੋਹਿਤ ਅਜੇ ਘਰ ਨਹੀਂ ਆਇਆ ਸੀ ਅਤੇ ਰਾਤ ਦੇ ਇੱਕ ਵੱਜ ਚੁੱਕੇ ਸਨ। ਮੈਂ ਹਾਲ ਵਿੱਚ ਇੱਧਰ-ਉੱਧਰ ਘੁੰਮ ਕੇ ਉਸ ਦੀ ਉਡੀਕ ਕਰ ਰਹੀ ਸੀ। ਬਾਰ-ਬਾਰ ਮੇਰੀ ਨਜ਼ਰ ਘੜੀ ਦੀਆਂ ਸੂਈਆਂ ਵੱਲ ਜਾ ਰਹੀ ਸੀ। ਜਿਵੇਂ-ਜਿਵੇਂ ਘੜੀ ਦੀ ਸੂਈ ਹਿੱਲ ਰਹੀ ਸੀ, ਮੇਰੇ ਦਿਲ ਦੀ ਧੜਕਣ ਵੀ ਤੇਜ਼ ਹੁੰਦੀ ਜਾ ਰਹੀ ਸੀ। ਮੈਂ ਦਿਲ ਵਿੱਚ ਰੋਹਿਤ ਦੇ ਆਉਣ ਦੀ ਅਰਦਾਸ ਕਰ ਰਹੀ ਸੀ। ਉਹ ਅਜੇ ਘਰ ਨਹੀਂ ਆਇਆ ਸੀ। ਫਿਰ ਅਚਾਨਕ ਘਰ ਦੀ ਲਾਈਟ ਬੰਦ ਹੋ ਗਈ। ਮੈਂ ਹਨੇਰੇ ਤੋਂ ਬਹੁਤ ਡਰਦੀ ਸੀ ਅਤੇ ਇਸ ਸਮੇਂ ਸਾਰਾ ਘਰ ਹਨੇਰੇ ਵਿੱਚ ਡੁੱਬਿਆ ਹੋਇਆ ਸੀ। ਰੋਹਿਤ ਦੇ ਨਾ ਆਉਣ ਕਾਰਨ ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਸੀ ਅਤੇ ਉਧਰੋਂ ਹਨੇਰਾ ਵੀ ਹੋ ਗਿਆ ਸੀ। ਕੁਝ ਪਲ ਤਾਂ ਮੈਂ ਕੁਝ ਵੀ ਨਹੀਂ ਦੇਖ ਸਕੀ। ਮੈਨੂੰ ਲੱਗਾ ਜਿਵੇਂ ਮੇਰੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ ਹੋਵੇ। ਮੈਂ ਬੜੀ ਮੁਸ਼ਕਲ ਨਾਲ ਚੀਜ਼ਾਂ ਲੱਭਦੀ ਹੋਈ ਆਪਣੇ ਕਮਰੇ ਵੱਲ ਵਧ ਰਹੀ ਸੀ। ਅਚਾਨਕ ਗਲੀ ਦਾ ਕੁੱਤਾ ਐਵੇਂ ਭੌਂਕਦਾ ਸੁਣਾਈ ਦਿੱਤਾ ਜਿਵੇਂ ਉਹ ਘਰ ਦੇ ਅੰਦਰ ਮੌਜੂਦ ਹੋਵੇ। ਮੈਨੂੰ ਉਸ ਸਮੇਂ ਬਹੁਤ ਡਰ ਲੱਗ ਰਿਹਾ ਸੀ, ਜਿਵੇਂ ਮੇਰੀ ਜਾਨ ਹੀ ਨਿਕਲਣ ਵਾਲੀ ਹੋਵੇ। ਘਰ ਵਿੱਚ ਮੇਰੇ ਸਹੁਰੇ ਤੋਂ ਇਲਾਵਾ ਕੋਈ ਨਹੀਂ ਸੀ ਅਤੇ ਉਹ ਵੀ ਆਪਣੇ ਕਮਰੇ ਵਿੱਚ ਸੌਂ ਰਹੇ ਸਨ ਅਤੇ ਇਸ ਸਮੇਂ ਮੈਂ ਹਾਲ ਵਿੱਚ ਬਿਲਕੁਲ ਇਕੱਲੀ ਸੀ। ਮੈਨੂੰ ਇਉਂ ਲੱਗਾ ਜਿਵੇਂ ਗਲੀ ਵਿੱਚ ਭੌਂਕਦਾ ਕੁੱਤਾ ਸਾਡੇ ਵਿਹੜੇ ਵਿੱਚ ਆ ਗਿਆ ਹੋਵੇ ਅਤੇ ਮੇਰੇ ਤੱਕ ਪਹੁੰਚਣ ਵਾਲਾ ਹੋਵੇ। ਇਸ ਖਿਆਲ ਨੇ ਮੈਨੂੰ ਇੰਨਾ ਡਰਾ ਦਿੱਤਾ ਕਿ ਪਤਾ ਨਹੀਂ ਕਿਵੇਂ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਪਹੁੰਚ ਗਈ। ਮੈਂ ਉਸ ਦੇ ਕਮਰੇ ਦਾ ਦਰਵਾਜ਼ਾ ਉੱਚੀ-ਉੱਚੀ ਖੜਕਾਉਣ ਲੱਗੀ। ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਉੱਥੇ ਵੀ ਹਨੇਰਾ ਛਾਇਆ ਹੋਇਆ ਸੀ। ਮੈਂ ਡਰ ਨਾਲ ਪੂਰੀ ਤਰ੍ਹਾਂ ਕੰਬ ਰਹੀ ਸੀ। ਮੈਂ ਕਿਹਾ, ਪਾਪਾ, ਲੱਗਦਾ ਹੈ ਸਾਡੇ ਘਰ ਕੋਈ ਕੁੱਤਾ ਵੜ ਗਿਆ ਹੈ। ਮੈਂ ਬਹੁਤ ਡਰੀ ਹੋਈ ਹਾਂ। ਕੀ ਮੈਂ ਤੁਹਾਡੇ ਕਮਰੇ ਵਿੱਚ ਆ ਸਕਦੀ ਹਾਂ? ਮੈਂ ਇਸ ਸਮੇਂ ਬਹੁਤ ਡਰੀ ਹੋਈ ਸੀ, ਪਰ ਮੇਰਾ ਇਹ ਫੈਸਲਾ ਗਲਤ ਸਾਬਿਤ ਹੋਇਆ। ਮੇਰੇ ਸਹੁਰੇ ਨੇ ਮੇਰੀ ਬਾਂਹ ਫੜ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਲਿਆ ਅਤੇ ਕਮਰੇ ਦਾ ਦਰਵਾਜ਼ਾ ਵੀ ਬੰਦ ਕਰ ਦਿੱਤਾ। ਇਸ ਤੋਂ ਬਾਅਦ ਮੇਰੇ ਨਾਲ ਜੋ ਵੀ ਹੋਇਆ, ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੇਰੇ ਸਹੁਰੇ ਨੇ ਮੇਰੇ ਨਾਲ। ਜੇਕਰ ਕੋਈ ਔਰਤ ਆਪਣੇ ਪਤੀ ਨਾਲੋਂ ਘੱਟ ਖੂਬਸੂਰਤ ਹੋਵੇ ਤਾਂ ਉਹ ਹਮੇਸ਼ਾ ਹੀਨ ਭਾਵਨਾ ਦੀ ਸ਼ਿਕਾਰ ਰਹਿੰਦੀ ਹੈ। ਮੈਂ ਵੀ ਇੰਨੀ ਦਿਨੀਂ ਇਸੇ ਸਥਿਤੀ ਵਿੱਚੋਂ ਗੁਜ਼ਰ ਰਹੀ ਸੀ। ਰੋਹਿਤ ਬਹੁਤ ਸੋਹਣਾ ਤੇ ਸੁਨੱਖਾ ਨੌਜਵਾਨ ਸੀ। ਵੈਸੇ ਮੈਂ ਵੀ ਇੱਕ ਚੰਗੇ ਨੈਣ ਨਕਸ਼ੇ ਦੀ ਮਾਲਕ ਸੀ, ਪਰ ਮੇਰਾ ਰੰਗ ਰੂਪ ਠੀਕ ਨਹੀਂ ਸੀ ਅਤੇ ਮੇਰੇ ਸਹੁਰੇ ਨੇ ਮੈਨੂੰ ਵਿਆਹ ਦੇ ਦੂਜੇ ਦਿਨ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਸੀ। ਸਵੇਰੇ ਜਦੋਂ ਮੈਂ ਆਪਣੇ ਕਮਰੇ ਵਿੱਚੋਂ ਬਾਹਰ ਆਈ ਤਾਂ ਘਰ ਵਿੱਚ ਕਈ ਰਿਸ਼ਤੇਦਾਰ ਮੌਜੂਦ ਸਨ। ਨਾਸ਼ਤੇ ਦੀ ਮੇਜ਼ ਤੇ ਮੇਰਾ ਸਹੁਰਾ ਅਤੇ ਉਸ ਦੀਆਂ ਭੈਣਾਂ ਵੀ ਬੈਠੀਆਂ ਸਨ। ਮੇਰੀ ਸੱਸ ਨਹੀਂ ਸੀ। ਰਿਸ਼ਤੇਦਾਰਾਂ ਵਿੱਚੋਂ ਬਹੁਤੇ ਮਹਿਮਾਨ ਮੇਰੇ ਸਹੁਰੇ ਦੇ ਸਨ। ਕੁਝ ਮੇਰੇ ਸਹੁਰੇ ਦੇ ਦੋਸਤ ਅਤੇ ਉਸ ਦੇ ਪਰਿਵਾਰਕ ਮੈਂਬਰ ਸਨ। ਮੈਂ ਉਹਨਾਂ ਨਾਲ ਹੀ ਨਾਸ਼ਤਾ ਕੀਤਾ ਅਤੇ ਜਦੋਂ ਮੇਰੇ ਸਹੁਰੇ ਨੇ ਮੇਰੀ ਜਾਣ ਪਛਾਣ ਆਪਣੇ ਰਿਸ਼ਤੇਦਾਰਾਂ ਨਾਲ ਕਰਵਾਉਣੀ ਸ਼ੁਰੂ ਕੀਤੀ ਤਾਂ ਐਵੇਂ ਲੱਗਾ ਜਿਵੇਂ ਉਹ ਬਹੁਤ ਹੀ ਮਿਲਣਸਾਰ ਵਿਅਕਤੀ ਹਨ। ਕੁਝ ਦੇਰ ਵਿੱਚ ਹੀ ਸਾਰੇ ਮਹਿਮਾਨ ਆਪੋ ਆਪਣੇ ਘਰਾਂ ਨੂੰ ਪਰਤ ਗਏ। ਹੁਣ ਘਰ ਵਿੱਚ ਸਿਰਫ ਮੈਂ ਤੇ ਮੇਰਾ ਸਹੁਰਾ ਹੀ ਸੀ।
ਰੋਹਿਤ ਆਪਣੀ ਭੂਆ ਨੂੰ ਛੱਡਣ ਗਿਆ ਸੀ। ਦੁਪਹਿਰ ਨੂੰ ਮੇਰਾ ਸਹੁਰਾ ਮੇਰੇ ਲਈ ਚਾਹ ਬਣਾ ਕੇ ਲੈ ਆਇਆ। ਉਸ ਨੇ ਕਿਹਾ, ਮੈਂ ਸੋਚਿਆ ਕਿ ਮੇਰੀ ਬੇਟੀ ਥੱਕ ਗਈ ਹੋਵੇਗੀ, ਮੈਂ ਉਸ ਨੂੰ ਚਾਹ ਬਣਾ ਕੇ ਪਿਲਾਉਂਦਾ ਹਾਂ, ਤੇ ਉਹ ਮੇਰੇ ਨਾਲ ਹੀ ਸੋਫੇ ਤੇ ਬੈਠ ਗਏ ਸਨ। ਉਹਨਾਂ ਨੇ ਮੈਨੂੰ ਚਾਹ ਦਾ ਕੱਪ ਮੇਰੇ ਹੱਥ ਵਿੱਚ ਫੜਾ ਦਿੱਤਾ। ਫਿਰ ਕਹਿਣ ਲੱਗਾ ਕਿ ਕਿ ਭਾਵੇਂ ਰੋਹਿਤ ਬਹੁਤ ਚੰਗਾ ਲੜਕਾ ਹੈ, ਮੇਰਾ ਬਹੁਤ ਆਗਿਆਕਾਰੀ ਹੈ, ਪਰ ਗੱਲ ਇਹ ਹੈ ਕਿ ਉਹ ਸੁੰਦਰਤਾ ਤੇ ਮਰਨ ਵਾਲਾ ਹੈ। ਤੁਸੀਂ ਬਹੁਤ ਵਧੀਆ ਹੋ, ਪਰ ਇਹ ਚੰਗਾ ਹੁੰਦਾ ਜੇਕਰ ਤੁਹਾਡਾ ਰੰਗ ਰੋਹਿਤ ਵਰਗਾ ਹੁੰਦਾ। ਕਿਹਾ ਜਾਂਦਾ ਹੈ ਕਿ ਵਹੁਟੀ ਉਹ ਹੈ ਜਿਸ ਦੀ ਸੁੰਦਰਤਾ ਮਨ ਨੂੰ ਭਾਵੇ। ਮੈਂ ਆਪਣੇ ਸਹੁਰੇ ਤੋਂ ਇਹ ਸੁਣ ਕੇ ਹੈਰਾਨ ਰਹਿ ਗਈ। ਮੈਂ ਕਿਹਾ, ਪਾਪਾ ਜੀ, ਮੈਂ ਤੁਹਾਡੀ ਗੱਲ ਦਾ ਮਤਲਬ ਨਹੀਂ ਸਮਝੀ। ਉਹ ਕਹਿਣ ਲੱਗੇ ਕਿ ਅਸਲ ਵਿੱਚ ਮੇਰਾ ਪੁੱਤਰ ਅੱਧੀ ਰਾਤ ਨੂੰ ਕਮਰੇ ਵਿੱਚੋਂ ਬਾਹਰ ਆਇਆ ਸੀ। ਉਸ ਸਮੇਂ ਮੈਂ ਵੀ ਪਾਣੀ ਪੀਣ ਲਈ ਰਸੋਈ ਵਿੱਚ ਜਾ ਰਿਹਾ ਸੀ। ਮੈਨੂੰ ਜਾਗਦਾ ਦੇਖ ਕੇ ਉਹ ਮੇਰੇ ਕੋਲ ਬੈਠ ਗਿਆ ਅਤੇ ਬੋਲਿਆ, ਪਾਪਾ, ਤੁਸੀਂ ਅੰਜਨਾ ਵਿੱਚ ਅਜਿਹਾ ਕੀ ਦੇਖਿਆ ਕਿ ਤੁਸੀਂ ਉਸ ਨੂੰ ਮੇਰੇ ਲਈ ਪਸੰਦ ਕੀਤਾ? ਤੁਹਾਨੂੰ ਪਤਾ ਹੈ ਕਿ ਮੈਨੂੰ ਸੋਹਣੀਆਂ ਕੁੜੀਆਂ ਬਹੁਤ ਪਸੰਦ ਹਨ। ਘੱਟੋ ਘੱਟ ਤੁਹਾਨੂੰ ਮੇਰੀ ਪਸੰਦ ਦਾ ਖਿਆਲ ਰੱਖਣਾ ਚਾਹੀਦਾ ਸੀ। ਆਪਣੇ ਸਹੁਰੇ ਤੋਂ ਇਹ ਸਭ ਸੁਣ ਕੇ ਤਾਂ ਮੇਰਾ ਦਿਲ ਧੜਕਣਾ ਹੀ ਭੁੱਲ ਗਿਆ ਸੀ। ਹਾਲਾਂਕਿ ਰਾਤ ਨੂੰ ਰੋਹਿਤ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਸੀ, ਉਲਟਾ ਉਹ ਮੇਰੀ ਤਾਰੀਫ ਕਰ ਰਿਹਾ ਸੀ ਅਤੇ ਅਸੀਂ ਦੋਵਾਂ ਨੇ ਇੱਕ ਸੁੰਦਰ ਅਤੇ ਸੁਹਾਵਣੀ ਰਾਤ ਬਤੀਤ ਕੀਤੀ ਸੀ, ਜੋ ਮੇਰੀ ਜ਼ਿੰਦਗੀ ਦੀ ਯਾਦਗਾਰ ਰਾਤ ਸੀ। ਹਾਂ, ਮੈਨੂੰ ਯਾਦ ਹੈ ਕਿ ਉਹ ਰਾਤ ਤਿੰਨ ਚਾਰ ਵਜੇ ਕਮਰੇ ਤੋਂ ਬਾਹਰ ਗਿਆ ਸੀ ਅਤੇ ਕੁਝ ਸਮੇਂ ਬਾਅਦ ਹੀ ਵਾਪਸ ਆ ਗਿਆ ਸੀ। ਮੈਂ ਚੁੱਪਚਾਪ ਆਪਣੇ ਸਹੁਰੇ ਦੇ ਚਿਹਰੇ ਵੱਲ ਦੇਖ ਰਹੀ ਸੀ। ਫਿਰ ਉਹਨਾਂ ਨੇ ਮੇਰੇ ਤੋਂ ਅੱਖਾਂ ਹਟਾ ਕੇ ਕਿਹਾ, ਮੈਨੂੰ ਮਾਫ਼ ਕਰ ਦਿਓ ਅੰਜਨਾ, ਮੇਰੇ ਪੁੱਤਰ, ਸ਼ਾਇਦ ਤੁਹਾਨੂੰ ਮੇਰੀਆਂ ਗੱਲਾਂ ਦਾ ਬਹੁਤ ਬੁਰਾ ਲੱਗਿਆ ਹੋਵੇ, ਪਰ ਚਿੰਤਾ ਨਾ ਕਰ, ਮੈਂ ਰੋਹਿਤ ਨੂੰ ਬਹੁਤ ਝਿੜਕਿਆ ਹੈ ਅਤੇ ਇਹ ਵੀ ਕਿਹਾ ਹੈ ਕਿ ਉਹ ਤੁਹਾਨੂੰ ਕਦੇ ਵੀ ਅਜਿਹੀ ਗੱਲ ਨਾ ਕਹੇ। ਕੀ ਉਸ ਨੇ ਤੁਹਾਨੂੰ ਅਜਿਹਾ ਕੁਝ ਕਿਹਾ ਸੀ? ਨਹੀਂ। ਮੈਂ ਆਪਣੇ ਸਹੁਰੇ ਦੇ ਸਵਾਲ ਤੇ ਮੁਸ਼ਕਲ ਨਾਲ ਸਿਰ ਹਿਲਾ ਦਿੱਤਾ। ਰੋਹਿਤ ਦੀਆਂ ਗੱਲਾਂ ਸੁਣ ਕੇ ਮੈਨੂੰ ਥੋੜ੍ਹਾ ਜਿਹਾ ਝਟਕਾ ਲੱਗਾ। ਉਹ ਆਪਣੇ ਪਿਤਾ ਨਾਲ ਮੇਰੇ ਬਾਰੇ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਮੇਰਾ ਮਨ ਇਸ ਗੱਲ ਨੂੰ ਸਵੀਕਾਰ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਰਾਤ ਨੂੰ ਰੋਹਿਤ ਦਾ ਮੇਰੇ ਪ੍ਰਤੀ ਰਵੱਈਆ ਬਹੁਤ ਵਧੀਆ ਸੀ। ਅਸਲ ਵਿੱਚ ਮੈਂ ਆਪਣੀ ਕਿਸਮਤ ਤੋਂ ਬਹੁਤ ਖੁਸ਼ ਹੋ ਰਹੀ ਸੀ ਕਿ ਮੈਨੂੰ ਰੋਹਿਤ ਵਰਗਾ ਪਤੀ ਮਿਲਿਆ ਹੈ। ਮੇਰੇ ਸਹੁਰੇ ਦੀ ਅਗਲੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ, ਜਦੋਂ ਮੇਰਾ ਸਹੁਰਾ ਕਹਿਣ ਲੱਗਾ ਕਿ ਰੋਹਿਤ ਨੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਮੈਂ ਉਸ ਨੂੰ ਕਿਹਾ ਹੈ ਕਿ ਉਹ ਬੱਚੀ ਹੈ, ਉਹ ਸਭ ਕੁਝ ਛੱਡ ਕੇ ਸਾਡੇ ਘਰ ਆਈ ਹੈ, ਉਸ ਦੇ ਦਿਲ ਨੂੰ ਠੇਸ ਨਾ ਪਹੁੰਚਾਈਂ। ਦੇਖੋ, ਹੁਣ ਜੋ ਹੋਣਾ ਸੀ ਉਹ ਹੋ ਗਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਰਿਸ਼ਤਾ ਤੈਅ ਕਰਵਾਉਣ ਵਾਲਾ ਵਿਅਕਤੀ ਇਸ ਤਰ੍ਹਾਂ ਵੀ ਠੱਗੀ ਮਾਰ ਸਕਦਾ ਹੈ। ਬੁਰਾ ਨਾ ਮੰਨਿਓ ਬੇਟਾ, ਪਰ ਜਦੋਂ ਮੈਂ ਤੈਨੂੰ ਮਿਲਣ ਆਇਆ ਸੀ, ਸ਼ਾਇਦ ਤੁਸੀਂ ਵੀ ਮੇਕਅਪ ਕੀਤਾ ਹੋਇਆ ਸੀ।
ਉਸ ਸਮੇਂ ਤਾਂ ਤੂੰ ਮੈਨੂੰ ਬਿਲਕੁਲ ਗੋਰੀ ਚਿੱਟੀ ਲੱਗਦੀ ਸੀ, ਪਰ ਅਸਲ ਵਿੱਚ ਤੇਰਾ ਰੰਗ ਤਾਂ। ਮੈਂ ਸਹੁਰੇ ਦੀਆਂ ਗੱਲਾਂ ਤੇ ਚੁੱਪ ਹੀ ਰਹਿ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਸਹੁਰੇ ਦੇ ਅਜਿਹੇ ਸ਼ਬਦਾਂ ਦਾ ਜਵਾਬ ਕਿਵੇਂ ਦੇਵਾਂ। ਹਾਂ, ਇਹ ਸੱਚ ਹੈ ਕਿ ਜਦੋਂ ਮੇਰੇ ਸਹੁਰੇ ਪਹਿਲੀ ਵਾਰ ਮੈਨੂੰ ਮਿਲਣ ਆਏ ਸਨ ਤਾਂ ਮੈਂ ਹਲਕਾ ਮੇਕਅਪ ਕੀਤਾ ਹੋਇਆ ਸੀ ਅਤੇ ਅੱਜ-ਕੱਲ੍ਹ ਹਰ ਕੁੜੀ ਕਿਸੇ ਨਾ ਕਿਸੇ ਹੱਦ ਤੱਕ ਆਪਣੇ ਆਪ ਨੂੰ ਸ਼ਿੰਗਾਰਦੀ ਹੈ। ਜਦੋਂ ਰੋਹਿਤ ਨਾਲ ਮੇਰਾ ਰਿਸ਼ਤਾ ਤੈਅ ਹੋ ਗਿਆ ਸੀ ਤਾਂ ਮੈਨੂੰ ਤਸੱਲੀ ਸੀ ਕਿ ਮੈਨੂੰ ਨਨਾਣ ਅਤੇ ਸੱਸ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਜੋ ਮੇਰੇ ਜਾਂ ਮੇਰੇ ਕੰਮ ਵਿੱਚ ਨੋਕ-ਝੋਕ ਕੱਢਣਗੀਆਂ। ਪਰ ਮੈਨੂੰ ਨਹੀਂ ਸੀ ਪਤਾ ਕਿ ਵਿਆਹ ਦੇ ਅਗਲੇ ਦਿਨ ਹੀ ਮੇਰਾ ਸਹੁਰਾ ਮੇਰੀਆਂ ਕਮੀਆਂ ਗਿਣਾਉਣ ਲੱਗ ਜਾਵੇਗਾ। ਨਾਲ-ਨਾਲ ਮੈਂ ਪੂਰੀ ਤਰ੍ਹਾਂ ਬੇਚੈਨ ਹੋ ਗਈ ਸੀ, ਕਿਉਂਕਿ ਜਿਵੇਂ-ਜਿਵੇਂ ਵਿਆਹ ਲੰਘਦਾ ਗਿਆ, ਤਿਵੇਂ-ਤਿਵੇਂ ਵਿਆਹ ਦੀਆਂ ਰਸਮਾਂ ਵੀ ਪੂਰੀਆਂ ਹੋ ਗਈਆਂ ਸਨ। ਵਿਆਹ ਦੇ ਤੀਜੇ ਦਿਨ ਮੈਂ ਰਸੋਈ ਦਾ ਕੰਮ ਸੰਭਾਲ ਲਿਆ, ਕਿਉਂਕਿ ਘਰ ਵਿੱਚ ਸਿਰਫ ਮੇਰਾ ਪਤੀ ਅਤੇ ਮੇਰਾ ਸਹੁਰਾ ਹੀ ਸਨ। ਮੇਰਾ ਸਹੁਰਾ ਬਹੁਤ ਚੰਗੇ ਸੁਭਾਅ ਦਾ ਇਨਸਾਨ ਸੀ। ਉਹ ਹਰ ਗੱਲ ਨੂੰ ਪਿਆਰ ਨਾਲ ਸਮਝਾਉਂਦੇ ਸਨ, ਪਰ ਰੋਹਿਤ ਬਾਰੇ ਜੋ ਗੱਲਾਂ ਉਹਨਾਂ ਨੇ ਮੈਨੂੰ ਦੱਸੀਆਂ ਸਨ, ਉਹ ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ। ਰੋਹਿਤ ਜਦੋਂ ਵੀ ਦਫ਼ਤਰ ਜਾਂਦਾ ਸੀ ਤਾਂ ਨਾਲ ਦੀ ਨਾਲ ਮੇਰਾ ਸਹੁਰਾ ਜੀ ਮੇਰੇ ਕਮਰੇ 'ਚ ਆ ਜਾਂਦੇ ਸਨ। ਉਸ ਸਮੇਂ ਜਦੋਂ ਮੈਂ ਰੋਹਿਤ ਦਾ ਬਿਖਰਿਆ ਸਮਾਨ ਇਕੱਠਾ ਕਰ ਰਹੀ ਹੁੰਦੀ ਸੀ ਤਾਂ ਉਹ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗਦੇ ਅਤੇ ਖੁਦ ਦਰਵਾਜ਼ਾ ਖੋਲ੍ਹ ਕੇ ਅੰਦਰ ਆ ਜਾਂਦੇ ਸਨ। ਮੇਰੇ ਸਹੁਰਾ ਜੀ ਹੱਸਦੇ ਅਤੇ ਮੁਸਕਰਾਉਂਦੇ ਹੋਏ ਕਮਰੇ ਵਿੱਚ ਆਉਂਦੇ, ਫਿਰ ਮੈਨੂੰ ਜਲਦੀ ਨਾਸ਼ਤਾ ਬਣਾਉਣ ਲਈ ਕਹਿੰਦੇ ਤੇ ਕਹਿੰਦੇ ਫਿਰ ਅਸੀਂ ਦੋਵੇਂ ਇਕੱਠੇ ਬੈਠ ਕੇ ਬਹੁਤ ਗੱਲਾਂ ਕਰਾਂਗੇ। ਉਹਨਾਂ ਨਾਲ ਦੋਸਤਾਨਾ ਢੰਗ ਨਾਲ ਗੱਲਾਂ ਕਰਦਿਆਂ ਥੱਕੇ ਹੋਣ ਦੇ ਬਾਵਜੂਦ ਮੈਂ ਉਹਨਾਂ ਨੂੰ ਇਹ ਵੀ ਨਹੀਂ ਦੱਸ ਸਕਦੀ ਸੀ ਕਿ ਮੈਂ ਕੁਝ ਸਮਾਂ ਆਰਾਮ ਕਰਨਾ ਚਾਹੁੰਦੀ ਹਾਂ। ਮੇਰੇ ਲਈ ਉਲਝਣ ਵਾਲੀ ਗੱਲ ਇਹ ਸੀ ਕਿ ਮੇਰਾ ਸਹੁਰਾ ਹਰ ਵੇਲੇ ਮੇਰੇ ਨਾਲ ਪਰਛਾਵੇਂ ਵਾਂਗ ਚਿਪਕਿਆ ਰਹਿੰਦਾ ਸੀ। ਜੇ ਮੈਂ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਤਾਂ ਉਹ ਮੇਰੇ ਸਿਰ ਤੇ ਖੜ੍ਹੇ ਰਹਿੰਦੇ ਸਨ। ਜਦੋਂ ਵੀ ਮੈਂ ਖਾਣਾ ਬਣਾਉਂਦੀ ਤਾਂ ਉਹ ਮੈਨੂੰ ਟੋਕਦੇ ਰਹਿੰਦੇ ਕਿ ਰੋਹਿਤ ਨੂੰ ਇਸ ਤਰ੍ਹਾਂ ਦਾ ਖਾਣਾ ਪਸੰਦ ਨਹੀਂ ਹੈ, ਤੁਸੀਂ ਇਸ ਤਰ੍ਹਾਂ ਖਾਣਾ ਕਿਵੇਂ ਪਕਾਉਂਦੇ ਹੋ? ਫਿਰ ਉਹ ਕਹਿੰਦੇ ਸਨ, ਪਹਿਲਾਂ ਤਾਂ ਤੁਸੀਂ ਰੋਹਿਤ ਨੂੰ ਸਿਰਫ ਆਪਣੀ ਦਿੱਖ ਕਾਰਨ ਪਸੰਦ ਨਹੀਂ ਹੋ, ਹੁਣ ਜੇ ਤੁਸੀਂ ਆਪਣੇ ਪਤੀ ਦੇ ਖਾਣ ਪੀਣ ਦਾ ਧਿਆਨ ਵੀ ਨਹੀਂ ਰੱਖਦੇ ਤਾਂ ਤੁਸੀਂ ਉਸ ਦੇ ਦਿਲ ਵਿੱਚ ਥਾਂ ਕਿਵੇਂ ਬਣਾਓਗੇ? ਕਈ ਵਾਰ ਕਹਿੰਦੇ ਕਿ ਤੁਸੀਂ ਰੋਟੀਆਂ ਗੋਲ ਨਹੀਂ ਬਣਾਉਂਦੇ, ਐਵੇਂ ਤਾਂ ਰੋਹਿਤ ਨੇ ਤੁਹਾਡੀ ਰੋਟੀ ਵੇਖ ਕੇ ਹੀ ਖਾਣੀ ਬੰਦ ਕਰ ਦੇਣੀ ਹੈ। ਜੇਕਰ ਹਰ ਸਮੇਂ ਕੋਈ ਵਿਅਕਤੀ ਸਿਰ ਤੇ ਖੜ੍ਹਾ ਹੋਵੇ ਤਾਂ ਵਿਅਕਤੀ ਚਿੜਚਿੜੇਪਨ ਦਾ ਸ਼ਿਕਾਰ ਹੋ ਜਾਂਦਾ ਹੈ। ਮੈਂ ਵੀ ਆਪਣੇ ਸਹੁਰੇ ਦੇ ਰਵੱਈਏ ਤੋਂ ਦੁਖੀ ਸੀ, ਪਰ ਇੱਕ ਵਾਰ ਮੇਰੇ ਨਾਲ ਅਜਿਹਾ ਹੋਇਆ ਕਿ ਮੇਰੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ। ਸ਼ਾਮ ਹੁੰਦੇ ਹੀ ਮੇਰੇ ਸਹੁਰੇ ਨੇ ਕਿਹਾ, ਇੱਥੇ ਰੋਹਿਤ ਤੁਹਾਨੂੰ ਕਿਤੇ ਵੀ ਘੁਮਾਉਣ ਲਈ ਨਹੀਂ ਲੈ ਕੇ ਗਿਆ। ਜ਼ਾਹਿਰ ਹੈ ਕਿ ਉਹ ਤੁਹਾਨੂੰ ਪਸੰਦ ਨਹੀਂ ਕਰਦਾ, ਪਰ ਤੇਰੀਆਂ ਵੀ ਕੁਝ ਇੱਛਾਵਾਂ ਹੋਣਗੀਆਂ। ਤੂੰ ਘਰੋਂ ਕੁਝ ਸੁਪਨੇ ਲੈ ਕੇ ਆਈ ਹੋਵੇਗੀ, ਤੇਰੇ ਵੀ ਵੱਡੇ ਵੱਡੇ ਸੁਪਨੇ ਹੋਣਗੇ। ਚੱਲ ਤੂੰ ਤਿਆਰ ਹੋ ਜਾ, ਮੈਂ ਤੈਨੂੰ ਮਾਲ ਲੈ ਕੇ ਜਾਵਾਂਗਾ ਤੇ ਤੁਸੀਂ ਕੁਝ ਖਰੀਦਦਾਰੀ ਕਰ ਲਿਓ। ਕਹਿਣ ਨੂੰ ਤਾਂ ਉਹ ਮੇਰਾ ਸਹੁਰਾ ਸੀ, ਪਰ ਲੱਗਦਾ ਸੀ ਜਿਵੇਂ ਉਹ ਮੇਰੀ ਸੱਸ ਹੋਵੇ। ਮੈਂ ਉਸ ਦਾ ਦਿਲ ਜਿੱਤਣ ਅਤੇ ਉਸ ਦੀ ਇੱਛਾ ਅਨੁਸਾਰ ਕੰਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਨੂੰ ਮੇਰਾ ਕੋਈ ਕੰਮ ਪਸੰਦ ਨਹੀਂ ਆਇਆ। ਉਹ ਮੇਰੇ ਹਰ ਕੰਮ ਵਿੱਚ ਨੁਕਸ ਕੱਢਦਾ ਸੀ।
ਕਹਿੰਦੇ ਰਹਿੰਦੇ ਸਨ ਕਿ ਰੋਹਿਤ ਨੂੰ ਇਹ ਸਭ ਕੁਝ ਬਿਲਕੁਲ ਵੀ ਪਸੰਦ ਨਹੀਂ। ਮੈਂ ਬਾਜ਼ਾਰ ਜਾਣ ਤੋਂ ਇਨਕਾਰ ਕਰ ਦਿੱਤਾ। ਮੈਂ ਕਿਹਾ, ਨਹੀਂ ਪਾਪਾ ਜੀ, ਛੱਡੋ, ਮੇਰਾ ਕਿਤੇ ਵੀ ਜਾਣ ਦਾ ਦਿਲ ਨਹੀਂ ਕਰਦਾ। ਪਰ ਫਿਰ ਵੀ ਉਹ ਮੈਨੂੰ ਜ਼ਬਰਦਸਤੀ ਬਾਜ਼ਾਰ ਲੈ ਗਏ। ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਤੋਹਫੇ ਵਜੋਂ ਇੱਕ ਬਹੁਤ ਹੀ ਸੁੰਦਰ ਸੂਟ ਦੇਣਾ ਚਾਹੁੰਦਾ ਹਾਂ। ਉਹ ਮੈਨੂੰ ਮਾਲ ਲੈ ਗਏ ਅਤੇ ਫਿਰ ਮੈਨੂੰ ਕਹਿਣ ਲੱਗੇ ਕਿ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਪਹਿਰਾਵਾ ਚੁਣ ਲਓ। ਮੈਨੂੰ ਇੱਕ ਕਾਲੇ ਰੰਗ ਦਾ ਸੂਟ ਪਸੰਦ ਆ ਗਿਆ ਸੀ। ਮੈਂ ਕਿਹਾ, ਇਹ ਤਾਂ ਬਹੁਤ ਪਿਆਰਾ ਹੈ। ਫਿਰ ਉਹ ਅਜੀਬ ਜਿਹੇ ਅੰਦਾਜ਼ ਵਿੱਚ ਮੁਸਕਰਾਏ ਅਤੇ ਕਿਹਾ ਕਿ ਤੁਹਾਡਾ ਰੰਗ ਘੱਟ ਕਾਲਾ ਹੈ, ਹੁਣ ਤੁਸੀਂ ਕਾਲੇ ਰੰਗ ਦੇ ਕੱਪੜੇ ਪਾਉਣਾ ਚਾਹੁੰਦੇ ਹੋ। ਉਹਨਾਂ ਨੇ ਮੇਰੇ ਲਈ ਇੱਕ ਹਲਕਾ ਨੀਲਾ ਰੰਗ ਦਾ ਸੂਟ ਪਸੰਦ ਕੀਤਾ ਅਤੇ ਕਹਿਣ ਲੱਗੇ, ਇਹ ਰੰਗ ਤੁਹਾਡੇ ਤੇ ਬਹੁਤ ਚੰਗਾ ਲੱਗੇਗਾ, ਤੁਸੀਂ ਇਹ ਸੂਟ ਲਓ। ਪਰ ਮੈਂ ਚੁੱਪ ਰਹੀ ਕਿਉਂਕਿ ਮੈਨੂੰ ਉਹ ਨੀਲਾ ਸੂਟ ਬਿਲਕੁਲ ਵੀ ਪਸੰਦ ਨਹੀਂ ਸੀ। ਮੇਰਾ ਸਹੁਰਾ ਕਹਿਣ ਲੱਗਾ ਕਿ ਜਿਸ ਤਰ੍ਹਾਂ ਦਾ ਤੇਰਾ ਰੰਗ ਹੈ, ਇਸ ਤੇ ਸਿਰਫ ਹਲਕੇ ਰੰਗ ਹੀ ਚੰਗੇ ਲੱਗਣਗੇ। ਅਜੇ ਮੇਰਾ ਸਹੁਰਾ ਇਹੀ ਗੱਲ ਕਰ ਰਿਹਾ ਸੀ ਤਾਂ ਜਦੋਂ ਮੈਂ ਰੋਹਿਤ ਨੂੰ ਸਾਹਮਣੇ ਵਾਲੀ ਦੁਕਾਨ ਤੇ ਲੜਕੀ ਨਾਲ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ। ਮੇਰੇ ਸਹੁਰੇ ਨੇ ਵੀ ਉਹਨਾਂ ਨੂੰ ਦੇਖਿਆ ਸੀ। ਰੋਹਿਤ ਦੇ ਨਾਲ ਖੜੀ ਕੁੜੀ ਬਹੁਤ ਖੂਬਸੂਰਤ ਸੀ। ਉਸ ਨੂੰ ਦੇਖ ਕੇ ਮੇਰਾ ਸਹੁਰਾ ਕਹਿਣ ਲੱਗਾ, ਅੰਜਨਾ, ਤੁਸੀਂ ਰੋਹਿਤ ਨੂੰ ਦੇਖਿਆ ਹੈ? ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਮੁੰਡਾ ਸੁੰਦਰਤਾ ਤੇ ਮਰਦਾ ਹੈ। ਜਿੱਥੇ ਵੀ ਉਸ ਨੂੰ ਕੋਈ ਸੋਹਣੀ ਕੁੜੀ ਮਿਲੇ, ਉਹ ਉੱਥੇ ਹੀ ਜਾਂਦਾ ਹੈ। ਰੋਹਿਤ ਹੱਸਦਾ ਹੋਇਆ ਉਸ ਕੁੜੀ ਨਾਲ ਗੱਲਾਂ ਕਰ ਰਿਹਾ ਸੀ। ਇਹ ਦੇਖ ਕੇ ਮੇਰੇ ਹੰਝੂ ਬੂੰਦ-ਬੂੰਦ ਡਿੱਗਣ ਲੱਗੇ। ਮੈਂ ਕੁਝ ਨਹੀਂ ਖਰੀਦਿਆ ਤੇ ਵਾਪਸ ਆ ਗਈ। ਮੈਨੂੰ ਸਭ ਕੁਝ ਤਬਾਹ ਹੋਣ ਵਾਂਗ ਮਹਿਸੂਸ ਹੋ ਰਿਹਾ ਸੀ। ਉਹ ਕਿੰਨੀ ਦੋਗਲੀ ਸ਼ਖਸੀਅਤ ਵਾਲਾ ਪਤੀ ਹੈ। ਮੇਰਾ ਪਤੀ ਮੇਰੇ ਨਾਲ ਵੀ ਪਿਆਰ ਜਤਾਉਂਦਾ ਸੀ ਅਤੇ ਉਸ ਦੇ ਹੋਰ ਕੁੜੀਆਂ ਨਾਲ ਵੀ ਸੰਬੰਧ ਸਨ। ਮੇਰਾ ਸਹੁਰਾ ਕਹਿਣ ਲੱਗਾ, ਦੇਖ ਪੁੱਤ, ਮੈਂ ਤੈਨੂੰ ਕਦੇ ਘਰ ਬਰਬਾਦ ਕਰਨ ਦੀ ਸਲਾਹ ਨਹੀਂ ਦੇਵਾਂਗਾ, ਪਰ ਆਦਮੀ ਤਾਂ ਆਜ਼ਾਦ ਪੰਛੀ ਹੁੰਦਾ ਹੈ, ਖਾਸ ਕਰਕੇ ਉਹ ਜੋ ਬਹੁਤ ਖੂਬਸੂਰਤ ਹੋਵੇ। ਹਾਂ, ਜੇ ਤੁਸੀਂ ਸੁੰਦਰ ਹੁੰਦੇ ਤਾਂ ਗੱਲ ਵੱਖਰੀ ਸੀ। ਹੁਣ ਦੇਖੋ, ਇਹੀ ਸਮਾਂ ਰੋਹਿਤ ਨੂੰ ਤੁਹਾਨੂੰ ਦੇਣਾ ਚਾਹੀਦਾ ਹੈ। ਤੁਸੀਂ ਨਵੇਂ ਵਿਆਹੇ ਹੋ, ਤੁਹਾਨੂੰ ਬਾਹਰ ਲੈ ਜਾਣਾ ਚਾਹੀਦਾ ਹੈ ਅਤੇ ਦੇਖੋ ਕਿਸੇ ਹੋਰ ਕੁੜੀ ਨਾਲ ਘੁੰਮ ਰਿਹਾ ਹੈ। ਜੇ ਤੂੰ ਸੋਹਣੀ ਹੁੰਦੀ ਤਾਂ ਅੱਜ ਉਸ ਦੀ ਥਾਂ ਤੇ ਤੂੰ ਉਹਦੇ ਨਾਲ ਫਿਰਦੀ ਹੁੰਦੀ। ਮੈਂ ਆਪਣੇ ਬੇਟੇ ਦੀਆਂ ਆਦਤਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਉਹ ਕਦੇ ਵੀ ਤੁਹਾਡੇ ਪ੍ਰਤੀ ਵਫਾਦਾਰ ਨਹੀਂ ਹੋਵੇਗਾ। ਤੇਰੇ ਨਾਲ ਉਸ ਦਾ ਵਿਆਹ ਕਰਵਾ ਕੇ ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਇਸ ਵਿੱਚ ਮੇਰਾ ਵੀ ਕੋਈ ਕਸੂਰ ਨਹੀਂ ਹੈ। ਜਦੋਂ ਮੈਂ ਤੁਹਾਨੂੰ ਮਿਲਣ ਗਿਆ ਸੀ, ਤੁਸੀਂ ਮੈਨੂੰ ਇੰਨੇ ਚੰਗੇ ਲੱਗੇ ਸੀ ਅਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਸਭ ਮੇਕਅਪ ਦਾ ਚਮਤਕਾਰ ਸੀ। ਰੋਣ ਕਾਰਨ ਮੇਰਾ ਬੁਰਾ ਹਾਲ ਸੀ। ਮੇਰੇ ਸਹੁਰੇ ਨੇ ਮੈਨੂੰ ਪਾਣੀ ਦਾ ਗਲਾਸ ਦਿੱਤਾ ਅਤੇ ਮੇਰੇ ਬਿਲਕੁਲ ਨੇੜੇ ਬੈਠ ਗਏ ਅਤੇ ਆਪਣੇ ਹੱਥਾਂ ਨਾਲ ਮੇਰੇ ਸਿਰ ਨੂੰ ਸਹਿਲਾਉਣ ਲੱਗੇ। ਉਹਨਾਂ ਨੇ ਕਿਹਾ, ਚਿੰਤਾ ਨਾ ਕਰੋ, ਮੈਂ ਰੋਹਿਤ ਨੂੰ ਸਮਝਾਵਾਂਗਾ, ਪਰ ਮੈਂ ਇਸ ਦੀ ਗਾਰੰਟੀ ਨਹੀਂ ਦੇ ਸਕਦਾ। ਮੈਂ ਸਾਰਾ ਦਿਨ ਰੋਹਿਤ ਦੀ ਪਸੰਦ ਦਾ ਖਾਣਾ ਪਕਾਉਣ, ਉਸ ਦੇ ਘਰ ਨੂੰ ਸਜਾਉਣ ਅਤੇ ਆਪਣੇ ਆਪ ਨੂੰ ਉਸ ਦੇ ਰੰਗਾਂ ਵਿੱਚ ਢਾਲਣ ਦੀ ਕੋਸ਼ਿਸ਼ ਵਿੱਚ ਬਿਤਾਇਆ, ਪਰ ਫਿਰ ਵੀ ਉਸ ਨੂੰ ਮੇਰੀ ਕੋਈ ਕੁਰਬਾਨੀ ਨਜ਼ਰ ਨਹੀਂ ਆਈ। ਰਾਤ ਨੂੰ ਜਦੋਂ ਰੋਹਿਤ ਘਰ ਪਹੁੰਚਿਆ ਤਾਂ ਮੈਂ ਆਪਣੇ ਕਮਰੇ ਵਿੱਚ ਬੈਠੀ ਸੀ ਅਤੇ ਮੇਰੀਆਂ ਅੱਖਾਂ ਰੋਣ ਨਾਲ ਲਾਲ ਹੋ ਗਈਆਂ ਸਨ। ਮੈਨੂੰ ਦੇਖ ਕੇ ਰੋਹਿਤ ਪੁੱਛਣ ਲੱਗਾ, ਤੈਨੂੰ ਕੀ ਹੋਇਆ ਅੰਜਨਾ, ਤੇਰੀ ਤਬੀਅਤ ਠੀਕ ਹੈ? ਮੈਂ ਉਸ ਨੂੰ ਦੱਸਣਾ ਚਾਹੁੰਦੀ ਸੀ ਕਿ ਮੈਨੂੰ ਤੇਰੀ ਅਸਲੀਅਤ ਦਾ ਪਤਾ ਲੱਗ ਗਿਆ ਹੈ, ਪਰ ਮੇਰੇ ਸਹੁਰੇ ਨੇ ਮੈਨੂੰ ਸਖਤ ਮਨ੍ਹਾ ਕੀਤਾ ਸੀ ਕਿ ਬੇਟਾ, ਜੇ ਰੋਹਿਤ ਨੂੰ ਪਤਾ ਲੱਗ ਗਿਆ ਤਾਂ ਤੇਰਾ ਘਰ ਬਰਬਾਦ ਹੋ ਜਾਵੇਗਾ। ਹੋ ਸਕਦਾ ਹੈ ਉਸ ਦਾ ਹੋਰ ਕੁੜੀਆਂ ਨਾਲ ਵੀ ਅਫੇਅਰ ਹੋਵੇ, ਇਸ ਲਈ ਉਹ ਹੋਰ ਵੀ ਡਰ ਹੋ ਜਾਵੇਗਾ। ਇਸ ਸਮੇਂ ਘੱਟੋ ਘੱਟ ਉਸ ਨੂੰ ਤੁਹਾਡੇ ਤੋਂ ਕੁਝ ਡਰ ਤਾਂ ਹੈ। ਮੈਂ ਰੋਹਿਤ ਨੂੰ ਸਿਰ ਦਰਦ ਦਾ ਬਹਾਨਾ ਬਣਾ ਦਿੱਤਾ। ਰੋਹਿਤ ਨੇ ਕਿਹਾ, ਮੈਂ ਤੁਹਾਨੂੰ ਡਾਕਟਰ ਕੋਲ ਲੈ ਜਾਂਦਾ ਹਾਂ, ਤੁਸੀਂ ਪਹਿਲਾਂ ਹੀ ਕਾਲੇ ਹੋ, ਤੁਸੀਂ ਰੋ ਰੋ ਕੇ ਆਪਣੀ ਹਾਲਤ ਖਰਾਬ ਕਰ ਦਿੱਤੀ ਹੈ, ਤੁਸੀਂ ਬਿਲਕੁਲ ਵੀ ਚੰਗੇ ਨਹੀਂ ਲੱਗ ਰਹੇ। ਉਸ ਨੇ ਮੇਰੀ ਗੱਲ ਨੂੰ ਹਲਕਾ ਜਿਹਾ ਥਪਥਪਾਉਂਦੇ ਹੋਏ ਮੈਨੂੰ ਇਹ ਦੱਸਿਆ ਅਤੇ ਇਹ ਸੁਣ ਕੇ ਤਾਂ ਜਿਵੇਂ ਮੇਰੇ ਦਿਲ ਦੀ ਧੜਕਣ ਬੰਦ ਹੋ ਗਈ ਸੀ। ਮੈਂ ਕਿਹਾ, ਅਗਰ ਮੈਂ ਇੰਨੀ ਹੀ ਬੁਰੀ ਸੀ ਤਾਂ ਮੇਰੇ ਨਾਲ ਵਿਆਹ ਨਾ ਕਰਾਉਂਦੇ, ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਵਿਆਹ ਨਹੀਂ ਕਰਵਾਇਆ। ਮੇਰੀ ਗੱਲ ਸੁਣ ਕੇ ਉਹ ਮੇਰੇ ਵੱਲ ਧਿਆਨ ਨਾਲ ਦੇਖਣ ਲੱਗਾ, ਫਿਰ ਉਹ ਮੁਸਕਰਾਉਣ ਲੱਗਾ। ਉਸਨੇ ਕਿਹਾ, ਮੈਂ ਤਾਂ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਹੁਣ ਮੈਂ ਕੀ ਕਰਾਂ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਨੂੰ ਇਸ ਦੀ ਭਰਪਾਈ ਕਰਨੀ ਪਵੇਗੀ। ਇਹ ਕਹਿ ਕੇ ਉਹ ਉੱਚੀ ਉੱਚੀ ਹੱਸ ਪਿਆ ਅਤੇ ਮੇਰੇ ਕੋਲ ਬੈਠ ਗਿਆ। ਉਸਨੇ ਮੇਰਾ ਹੱਥ ਫੜਿਆ ਅਤੇ ਕਿਹਾ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੁਸੀਂ ਦੁਨੀਆ ਦੀ ਸਭ ਤੋਂ ਪਿਆਰੀ ਕੁੜੀ ਹੋ, ਇਸ ਨੂੰ ਮੇਰੇ ਨਜ਼ਰੀਏ ਤੋਂ ਦੇਖੋ, ਮੈਨੂੰ ਦੁਨੀਆ ਵਿੱਚ ਤੇਰੇ ਵਰਗੀ ਹੋਰ ਕੋਈ ਕੁੜੀ ਨਹੀਂ ਦਿਖਾਈ ਦਿੱਤੀ। ਹੁਣ ਉੱਠੋ, ਮੈਂ ਤੁਹਾਨੂੰ ਡਾਕਟਰ ਕੋਲ ਲੈ ਜਾਵਾਂਗਾ। ਪਰ ਮੈਨੂੰ ਪਤਾ ਸੀ ਕਿ ਉਹ ਮਜ਼ਾਕ ਨਹੀਂ ਕਰ ਰਿਹਾ ਸੀ। ਹੋ ਸਕਦਾ ਹੈ ਕਿ ਮੇਰੇ ਸਹੁਰੇ ਨੇ ਉਸ ਨੂੰ ਝਿੜਕਿਆ ਹੋਵੇ, ਇਸੇ ਲਈ ਉਹ ਦਿਲੋਂ ਬੋਲ ਕੇ ਆਪਣੀ ਗੱਲ ਨੂੰ ਮਜ਼ਾਕੀਆ ਲਹਿਜੇ ਦੇ ਰਿਹਾ ਸੀ। ਮੈਂ ਉਸ ਦੇ ਹੱਥਾਂ ਵਿੱਚੋਂ ਆਪਣਾ ਹੱਥ ਖਿੱਚ ਲਿਆ। ਮੈਂ ਕਿਹਾ, ਮੈਂ ਕਿਤੇ ਨਹੀਂ ਜਾਣਾ ਚਾਹੁੰਦੀ, ਮੇਰਾ ਸਿਰ ਦਰਦ ਕਰ ਰਿਹਾ ਹੈ, ਦਵਾਈ ਲਵਾਂਗੀ ਤਾਂ ਠੀਕ ਹੋ ਜਾਵਾਂਗੀ। ਇਹ ਕਹਿ ਕੇ ਮੈਂ ਕਮਰੇ ਤੋਂ ਬਾਹਰ ਆ ਗਈ। ਮੇਰਾ ਮਨ ਬਹੁਤ ਉਦਾਸ ਸੀ। ਜੇਕਰ ਪਤੀ ਆਪਣੀ ਪਤਨੀ ਨਾਲ ਘੱਟ ਪਿਆਰ ਕਰਦਾ ਹੈ ਤਾਂ ਉਸ ਦੀਆਂ ਕਮੀਆਂ ਤੇ ਨਜ਼ਰ ਰੱਖਦਾ ਹੈ, ਤਾਂ ਹੌਲੀ-ਹੌਲੀ ਪਤਨੀ ਦਾ ਧਿਆਨ ਵੀ ਪਤੀ ਤੋਂ ਦੂਰ ਹੋਣ ਲੱਗ ਜਾਂਦਾ ਹੈ। ਮੇਰਾ ਦਿਲ ਵੀ ਰੋਹਿਤ ਤੋਂ ਦੂਰ ਹੋਣ ਲੱਗ ਗਿਆ ਸੀ। ਇੱਕ ਵਾਰ ਮੇਰੇ ਸਹੁਰੇ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਵਿੱਚ ਕਿਸੇ ਦਾ ਵਿਆਹ ਹੈ, ਇਸ ਲਈ ਤੁਸੀਂ ਤਿਆਰ ਹੋ ਜਾਓ। ਮੈਂ ਇੱਕ ਬਹੁਤ ਹੀ ਖੂਬਸੂਰਤ ਸਾੜੀ ਕੱਢੀ ਜੋ ਗੂੜ੍ਹੇ ਨਾਭੀ ਰੰਗ ਦੀ ਸੀ ਅਤੇ ਤਿਆਰ ਵੀ ਪੂਰੇ ਮਨ ਨਾਲ ਹੋਈ ਸੀ। ਜਦੋਂ ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ ਤਾਂ ਮੈਨੂੰ ਆਪਣੇ ਆਪ ਨਾਲ ਪਿਆਰ ਮਹਿਸੂਸ ਹੋਇਆ, ਕਿਉਂਕਿ ਮੈਂ ਇੰਨੀ ਕਾਲੇ ਰੰਗ ਦੀ ਵੀ ਨਹੀਂ ਸੀ ਅਤੇ ਮੈਂ ਹਲਕੇ ਬਦਾਮੀ ਰੰਗ ਦੀ ਸੀ ਤੇ ਮੇਰੀਆਂ ਮੋਟੀਆਂ ਅੱਖਾਂ ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਉਹਨਾਂ ਵਿੱਚ ਡੁੱਬ ਜਾਵੇ। ਉਸੇ ਪਲ ਰੋਹਿਤ ਕਮਰੇ ਵਿੱਚ ਦਾਖਲ ਹੋਇਆ ਅਤੇ ਮੈਨੂੰ ਦੇਖ ਕੇ ਉਹ ਕੁਝ ਪਲਾਂ ਲਈ ਮੇਰੇ ਵੱਲ ਦੇਖਦਾ ਰਹਿ ਗਿਆ। ਉਸ ਦਿਨ ਮੈਨੂੰ ਲੱਗਾ ਜਿਵੇਂ ਮੈਂ ਜਿੱਤ ਗਈ ਹਾਂ। ਸ਼ਾਇਦ ਮੇਰੇ ਪਤੀ ਦਾ ਦਿਲ ਮੇਰੇ ਵੱਲ ਖਿੱਚਣ ਲੱਗ ਪਿਆ। ਉਹ ਮੇਰੇ ਬਰਾਬਰ ਤੇ ਖੜਾ ਹੋਇਆ ਅਤੇ ਬੋਲਿਆ, ਤੁਸੀਂ ਜਿੰਨਾ ਮਰਜ਼ੀ ਸਜ ਸਵਰ ਲਓ, ਦੇਖੋ ਤੁਸੀਂ ਮੇਰੇ ਨਾਲੋਂ ਤਾਂ ਘੱਟ ਪਿਆਰੇ ਲੱਗਦੇ ਹੋ। ਇਹ ਕਹਿ ਕੇ ਉਸਨੇ ਮੈਨੂੰ ਆਪਣੇ ਨਾਲ ਖੜ੍ਹਾ ਕਰ ਲਿਆ ਤੇ ਕਿਹਾ, ਜਰਾ ਸ਼ੀਸ਼ੇ ਵੱਲ ਦੇਖੋ। ਮੇਰਾ ਦਿਲ ਜਮਾਂ ਟੁੱਟ ਗਿਆ ਸੀ। ਮੈਂ ਪਿਛਲੇ ਇੱਕ ਘੰਟੇ ਤੋਂ ਆਪਣੇ ਆਪ ਨੂੰ ਤਿਆਰ ਕਰ ਰਹੀ ਸੀ ਅਤੇ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰੀ ਸਾਰੀ ਮਿਹਨਤ ਵਿਅਰਥ ਹੋ ਗਈ ਹੋਵੇ। ਮੈਨੂੰ ਰੋਹਿਤ ਦੇ ਸਾਹਮਣੇ ਆਪਣਾ ਚਿਹਰਾ ਬੜਾ ਬਦਸੂਰਤ ਮਹਿਸੂਸ ਹੋਣ ਲੱਗਾ ਸੀ। ਸ਼ਾਇਦ ਮੇਰੇ ਸਹੁਰੇ ਦਾ ਕਹਿਣਾ ਸਹੀ ਸੀ ਕਿ ਦੁਲਹਨ ਉਹੀ ਹੈ ਜੋ ਪਤੀ ਦੇ ਮਨ ਨੂੰ ਭਾਵੇ। ਮੈਂ ਝੱਟ ਰੋਹਿਤ ਤੋਂ ਪਿੱਛੇ ਹਟ ਗਈ। ਮੈਂ ਗੁੱਸੇ ਵਿੱਚ ਆਪਣੇ ਗਹਿਣੇ ਉਤਾਰਨੇ ਸ਼ੁਰੂ ਕਰ ਦਿੱਤੇ ਅਤੇ ਸਾਹਮਣੇ ਰੱਖੇ ਟਿਸ਼ੂ ਬਾਕਸ ਵਿੱਚੋਂ ਟਿਸ਼ੂ ਲਿਆ ਅਤੇ ਆਪਣਾ ਮੇਕਅਪ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਇਸ ਹਰਕਤ ਨੂੰ ਦੇਖ ਕੇ ਰੋਹਿਤ ਇੱਕਦਮ ਗੰਭੀਰ ਹੋ ਗਿਆ। ਕਹਿਣ ਲੱਗਾ, ਅੰਜਨਾ, ਇਹ ਕੀ ਹੈ? ਤੁਸੀਂ ਕੀ ਕਰ ਰਹੇ ਹੋ? ਅਸੀਂ ਪਹਿਲਾਂ ਹੀ ਲੇਟ ਹੋ ਚੁੱਕੇ ਹਾਂ। ਮੈਂ ਕਿਹਾ, ਮੈਂ ਕਿਤੇ ਨਹੀਂ ਜਾਣਾ ਚਾਹੁੰਦੀ। ਗੁੱਸੇ ਕਾਰਨ ਮੇਰਾ ਬੋਲਣ ਦਾ ਅੰਦਾਜ਼ ਬਹੁਤ ਉੱਚੀ ਹੋ ਗਿਆ ਸੀ। ਰੋਹਿਤ ਕਹਿਣ ਲੱਗਾ, ਇਹ ਕੀ ਬਚਪਨਾ ਹੈ ਅੰਜਨਾ, ਛੋਟੀ ਜਿਹੀ ਗੱਲ ਤੇ ਡਰਾਮਾ ਨਾ ਕਰੋ। ਮੈਂ ਕਿਹਾ ਕਿ ਮੈਨੂੰ ਉੱਥੇ ਜਾ ਕੇ ਮਜ਼ਾਕ ਬਣਨਾ ਪਵੇਗਾ, ਜੋ ਮੈਂ ਬਿਲਕੁਲ ਨਹੀਂ ਚਾਹੁੰਦੀ, ਕਿਉਂਕਿ ਮੈਂ ਤਾਂ ਤੁਹਾਡੇ ਨਾਲ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਤੁਹਾਨੂੰ ਕੁੜੀਆਂ ਦੀ ਥੋੜ ਨਹੀਂ ਹੈ, ਉੱਥੇ ਬਹੁਤ ਸੋਹਣੀਆਂ ਕੁੜੀਆਂ ਜ਼ਰੂਰ ਆਈਆਂ ਹੋਣਗੀਆਂ, ਤੁਸੀਂ ਉੱਥੇ ਕਿਸੇ ਨਾਲ ਵੀ ਆਪਣਾ ਮਨੋਰੰਜਨ ਕਰ ਸਕਦੇ ਹੋ। ਮੇਰੇ ਇੰਨਾ ਕਹਿਣ ਤੇ ਰੋਹਿਤ ਨੇ ਮੇਰੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ। ਮੈਂ ਇਸ ਸਭ ਲਈ ਬਿਲਕੁਲ ਤਿਆਰ ਨਹੀਂ ਸੀ। ਮੈਨੂੰ ਰੋਹਿਤ ਤੋਂ ਇਸ ਤਰ੍ਹਾਂ ਦੀ ਕੋਈ ਉਮੀਦ ਨਹੀਂ ਸੀ। ਰੋਹਿਤ ਕਹਿਣ ਲੱਗਾ, ਤੁਸੀਂ ਮੈਨੂੰ ਕੀ ਸਮਝ ਰੱਖਿਆ? ਮੇਰੇ ਨਾਲ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕੀ ਮੈਂ ਇੰਨਾ ਬੁਰਾ ਇਨਸਾਨ ਹਾਂ ਕਿ ਜਦੋਂ ਮੇਰੀ ਪਤਨੀ ਮੇਰੇ ਕੋਲ ਹੈ ਤਾਂ ਮੈਂ ਦੂਜੀਆਂ ਕੁੜੀਆਂ ਨੂੰ ਬੁਰੀਆਂ ਨਜ਼ਰਾਂ ਨਾਲ ਦੇਖਾਂਗਾ? ਰੋਹਿਤ ਦਾ ਬੋਲਣ ਦਾ ਅੰਦਾਜ਼ ਇੰਨਾ ਉੱਚਾ ਸੀ ਕਿ ਸਾਡੀ ਆਵਾਜ਼ ਬਾਹਰ ਤੱਕ ਪਹੁੰਚ ਰਹੀ ਸੀ। ਮੈਂ ਰੋਣ ਲੱਗ ਪਈ। ਮੈਂ ਕਿਹਾ, ਮੇਰੇ ਸਾਹਮਣੇ ਸ਼ਰਾਫਤ ਦਾ ਦਿਖਾਵਾ ਨਾ ਕਰੋ। ਕਿ ਤੁਸੀਂ ਕੀ ਹੋ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਸ਼ਾਇਦ ਮੈਂ ਵੀ ਬਰਦਾਸ਼ਤ ਕਰਦੇ ਕਰਦੇ ਥੱਕ ਗਈ ਸੀ। ਅੱਜ ਇੰਜ ਲੱਗਦਾ ਸੀ ਜਿਵੇਂ ਮੇਰੇ ਸਬਰ ਦੀ ਹੱਦ ਹੋ ਗਈ ਹੋਵੇ। ਉਸਨੇ ਮੈਨੂੰ ਬਾਂਹ ਤੋਂ ਫੜ ਲਿਆ ਅਤੇ ਮੇਰੀ ਬਾਂਹ ਦਬਾ ਦਿੱਤੀ। ਮੈਂ ਦਰਦ ਨਾਲ ਚੀਕ ਰਹੀ ਸੀ। ਮੈਂ ਕਿਹਾ, ਮੇਰੀ ਬਾਂਹ ਛੱਡੋ। ਉਸਨੇ ਕਿਹਾ, ਨਹੀਂ, ਪਹਿਲਾਂ ਮੈਨੂੰ ਦੱਸੋ ਕਿ ਤੁਸੀਂ ਮੈਨੂੰ ਕੀ ਗਲਤ ਕਰਦੇ ਦੇਖ ਲਿਆ ਹੈ? ਕੀ ਤੁਸੀਂ ਮੇਰੇ ਕਿਰਦਾਰ ਤੇ ਉਂਗਲ ਉਠਾ ਰਹੇ ਹੋ? ਸਮਝਿਆ, ਮੈਂ ਵੀ ਇਹ ਕਹਿ ਸਕਦਾ ਹਾਂ ਕਿ ਮੈਂ ਤੁਹਾਡੇ ਬਾਰੇ ਬਹੁਤ ਕੁਝ ਜਾਣਦਾ ਹਾਂ, ਪਰ ਮੈਂ ਚੁੱਪ ਹਾਂ, ਮੈਂ ਬਰਦਾਸ਼ਤ ਕਰ ਰਿਹਾ ਹਾਂ। ਇਸ ਲਈ ਉਸ ਦੇ ਮੂੰਹੋਂ ਇਹ ਸੁਣ ਕੇ ਮੈਨੂੰ ਮਹਿਸੂਸ ਹੋਇਆ ਜਿਵੇਂ ਮੇਰੇ ਸਿਰ ਤੇ ਅਸਮਾਨ ਡਿੱਗ ਗਿਆ ਹੋਵੇ। ਮੈਂ ਕਿਹਾ, ਬਸ ਐਸੇ ਚੀਜ਼ ਦੀ ਕਮੀ ਸੀ। ਰੋਹਿਤ, ਮੈਨੂੰ ਛੱਡ ਦਿਓ। ਉਹ ਗੁੱਸੇ ਨਾਲ ਲਾਲ ਅੱਖਾਂ ਨਾਲ ਮੇਰੇ ਵੱਲ ਦੇਖ ਰਿਹਾ ਸੀ। ਉਸ ਨੇ ਕਿਹਾ, ਮੇਰੇ ਸਬਰ ਦਾ ਇਮਤਿਹਾਨ ਨਾ ਲਓ। ਮੈਂ ਤੁਹਾਨੂੰ ਦਸ ਮਿੰਟ ਦੇ ਰਿਹਾ ਹਾਂ, ਤਿਆਰ ਹੋ ਕੇ ਬਾਹਰ ਆ ਜਾਓ। ਜਿਸ ਤਰ੍ਹਾਂ ਉਸਨੇ ਗਰਜ ਕੇ ਮੈਨੂੰ ਕਿਹਾ ਕਿ ਮੈਂ ਪੂਰੀ ਤਰ੍ਹਾਂ ਡਰ ਗਈ ਅਤੇ ਅਚਾਨਕ ਦਰਵਾਜ਼ੇ ਤੇ ਦਸਤਕ ਹੋਈ। ਰੋਹਿਤ ਨੇ ਮੇਰੀ ਬਾਂਹ ਛੱਡ ਦਿੱਤੀ ਅਤੇ ਕਮਰੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੇਰਾ ਸਹੁਰਾ ਬਹੁਤ ਚਿੰਤਤ ਕਮਰੇ ਵਿੱਚ ਦਾਖਲ ਹੋਇਆ ਅਤੇ ਕਹਿਣ ਲੱਗਾ, ਕੀ ਹੋ ਰਿਹਾ ਹੈ? ਕੀ ਇਹ ਚੰਗੇ ਲੋਕਾਂ ਦਾ ਘਰ ਹੈ? ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਦੋਹਾਂ ਦੀ ਲੜਾਈ ਦੀਆਂ ਆਵਾਜ਼ਾਂ ਆਂਢ ਗੁਆਂਢ ਦੀਆਂ ਕੰਧਾਂ ਤੱਕ ਪਹੁੰਚਣ। ਮੇਰਾ ਸਹੁਰਾ ਵੀ ਸ਼ਾਇਦ ਗੁੱਸੇ ਵਿੱਚ। ਰੋਹਿਤ ਨੇ ਕਿਹਾ, ਸਮਝਾਓ, ਜੇਕਰ ਇਹ ਇਸ ਤਰ੍ਹਾਂ ਦਾ ਵਿਵਹਾਰ ਕਰਦੀ ਰਹੀ ਤਾਂ ਮੈਂ ਇਸ ਨਾਲ ਬਹੁਤ ਬੁਰਾ ਵਿਵਹਾਰ ਕਰਾਂਗਾ। ਇਸ ਦੇ ਨਾਲ ਹੀ ਰੋਹਿਤ ਕਮਰੇ ਤੋਂ ਬਾਹਰ ਚਲਾ ਗਿਆ।
ਅਤੇ ਮੇਰਾ ਸਹੁਰਾ ਮੇਰੇ ਕੋਲ ਆ ਗਿਆ। ਕਹਿਣ ਲੱਗਾ, ਕੀ ਗੱਲ ਹੈ ਅੰਜਨਾ ਬੇਟਾ? ਮੈਂ ਰੋਂਦੇ ਹੋਏ ਕਿਹਾ ਕਿ ਮੈਨੂੰ ਹਰ ਸਮੇਂ ਤਾਨੇ ਮਾਰਦੇ ਰਹਿੰਦੇ ਹਨ। ਜੇ ਮੈਂ ਇੰਨੀ ਨਾਪਸੰਦ ਸੀ ਤਾਂ ਮੇਰੇ ਨਾਲ ਵਿਆਹ ਨਾ ਕਰਾਉਂਦੇ। ਮੇਰੀ ਜ਼ਿੰਦਗੀ ਕਿਉਂ ਖਰਾਬ ਕਰ ਰਹੇ ਹੋ? ਮੈਂ ਥੱਕ ਗਈ ਸੀ। ਜਿਸ ਤਰ੍ਹਾਂ ਮੈਂ ਰੋ ਰਹੀ ਸੀ, ਮੇਰੇ ਸਹੁਰੇ ਨੇ ਮੇਰਾ ਸਿਰ ਆਪਣੇ ਮੋਢੇ ਤੇ ਰੱਖ ਲਿਆ ਅਤੇ ਮੇਰੇ ਸਿਰ ਨੂੰ ਸਹਾਰਾ ਦੇਣ ਲੱਗੇ। ਉਸ ਨੇ ਕਿਹਾ, ਅੰਜਨਾ ਚੁੱਪ ਕਰ, ਇਹ ਤਾਂ ਅਜਿਹਾ ਹੀ ਹੈ, ਮੈਂ ਉਸ ਨੂੰ ਸਮਝਾਵਾਂਗਾ। ਮੈਂ ਚਾਹੁੰਦਾ ਹਾਂ ਕਿ ਤੁਸੀਂ ਦੋਵੇਂ ਆਪਣਾ ਘਰ ਵਸਾ ਲਵੋ, ਪਰ ਮੈਨੂੰ ਇਹ ਆਸਾਨ ਨਹੀਂ ਦਿਖਾਈ ਦੇ ਰਿਹਾ। ਦੇਖੋ, ਮਰਦ ਕਦੇ ਸਮਝੌਤਾ ਨਹੀਂ ਕਰਦਾ, ਔਰਤ ਨੂੰ ਹੀ ਝੁਕਣਾ ਪੈਂਦਾ ਹੈ। ਇਸ ਲਈ ਤੁਹਾਨੂੰ ਹਰ ਹਾਲਤ ਵਿੱਚ ਸਬਰ ਕਰਨਾ ਪਵੇਗਾ। ਮੈਂ ਇੱਕ ਪੜ੍ਹੀ ਲਿਖੀ ਕੁੜੀ ਸੀ, ਮੈਂ ਇੱਕ ਚੰਗੇ ਪਰਿਵਾਰ ਨਾਲ ਸੰਬੰਧਿਤ ਸੀ। ਇਸ ਦੇ ਬਾਵਜੂਦ ਮੈਂ ਰੋਹਿਤ ਦੀ ਹਰ ਗੱਲ ਅੱਗੇ ਸਿਰ ਝੁਕਾ ਲੈਂਦੀ ਸੀ, ਪਰ ਫਿਰ ਵੀ ਜੇਕਰ ਉਸ ਨੂੰ ਮੇਰੇ ਤੇ ਭਰੋਸਾ ਨਹੀਂ ਅਤੇ ਮੇਰੇ 'ਚ ਕਮੀਆਂ ਦੇਖਦੀਆਂ ਸਨ ਤਾਂ ਮੈਂ ਕੀ ਕਰ ਸਕਦੀ ਸੀ। ਮੇਰੇ ਸਹੁਰੇ ਨੇ ਕਿਹਾ ਕਿ ਤੁਸੀਂ ਹੁਣ ਤਿਆਰ ਹੋ ਜਾਓ, ਨਹੀਂ ਤਾਂ ਗੱਲ ਵੱਧ ਜਾਵੇਗੀ। ਮੈਂ ਬੇਦਿਲੀ ਨਾਲ ਫਿਰ ਤਿਆਰ ਹੋ ਗਈ ਸੀ। ਵਿਆਹ ਵੇਲੇ ਵੀ ਮੈਂ ਇੱਕ ਕੋਨੇ ਵਿੱਚ ਚੁੱਪਚਾਪ ਬੈਠੀ ਰਹੀ। ਰੋਹਿਤ ਮੇਰੇ ਵੱਲ ਗੁੱਸੇ ਨਾਲ ਦੇਖਦਾ ਰਿਹਾ। ਕੁਝ ਦਿਨਾਂ ਤੱਕ ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ। ਇੱਕ ਵਾਰ ਬਾਹਰ ਵਾਲਾ ਦਰਵਾਜ਼ਾ ਖੜਕਾਇਆ। ਬਾਹਰ ਵਾਲਾ ਦਰਵਾਜ਼ਾ ਮੇਰਾ ਸਹੁਰਾ ਹੀ ਖੋਲ੍ਹਦਾ ਸੀ, ਪਰ ਅੱਜ ਉਹ ਕਮਰੇ ਤੋਂ ਬਾਹਰ ਨਹੀਂ ਆਏ। ਇਸ ਲਈ ਮੈਂ ਮੇਨ ਗੇਟ ਤੇ ਪਹੁੰਚ ਗਈ। ਜਦੋਂ ਮੈਂ ਪੁੱਛਿਆ ਕਿ ਕੌਣ ਹੈ, ਤਾਂ ਬਾਹਰੋਂ ਕਿਸੇ ਨੇ ਕਿਹਾ, ਮੈਂ ਤੁਹਾਡੇ ਗੁਆਂਢ ਤੋਂ ਆਇਆ ਹਾਂ। ਮੈਂ ਦਰਵਾਜ਼ਾ ਖੋਲ੍ਹਿਆ, ਇੱਕ ਮੁੰਡਾ ਸੀ। ਉਸਨੇ ਪੁੱਛਿਆ, ਅੰਕਲ? ਉਹ ਮੇਰੇ ਸਹੁਰੇ ਬਾਰੇ ਪੁੱਛ ਰਿਹਾ ਸੀ। ਮੈਂ ਕਿਹਾ, ਕੀ ਕੰਮ ਹੈ? ਉਹਨਾਂ ਨੇ ਕਿਹਾ ਕਿ ਉਸਨੇ ਮੈਨੂੰ ਆਪਣੇ ਘਰ ਬੁਲਾਇਆ ਸੀ। ਮੈਂ ਪਿੱਛੇ ਹਟ ਕੇ ਉਸ ਨੂੰ ਅੰਦਰ ਜਾਣ ਦਿੱਤਾ। ਮੈਂ ਆਪਣੇ ਸਹੁਰੇ ਦੇ ਕਮਰੇ ਵੱਲ ਇਸ਼ਾਰਾ ਕੀਤਾ ਅਤੇ ਉਹ ਉੱਥੇ ਚਲਾ ਗਿਆ। ਪਰ ਜਦੋਂ ਮੈਂ ਆਪਣੇ ਸਹੁਰੇ ਨੂੰ ਸਾਹਮਣੇ ਵਾਲੀ ਗਲੀ ਤੋਂ ਘਰ ਵੱਲ ਆਉਂਦੇ ਦੇਖਿਆ ਤਾਂ ਮੇਰਾ ਮਨ ਉਲਝ ਗਿਆ। ਮੈਂ ਹੈਰਾਨ ਸੀ ਕਿ ਜੇ ਮੇਰਾ ਸਹੁਰਾ ਘਰੋਂ ਬਾਹਰ ਸੀ ਤਾਂ ਇਹ ਮੁੰਡਾ ਮੇਰੇ ਸਹੁਰੇ ਦਾ ਨਾਂ ਲੈ ਕੇ ਘਰ ਕਿਉਂ ਆਇਆ? ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਆਏ ਹੋ? ਉਹ ਕਹਿਣ ਲੱਗਾ, ਅੰਕਲ ਜੀ ਨੇ ਮੈਨੂੰ ਘਰ ਆਉਣ ਲਈ ਕਿਹਾ ਸੀ। ਮੈਂ ਕਿਹਾ, ਤੁਸੀਂ ਝੂਠ ਬੋਲ ਰਹੇ ਹੋ, ਮੇਰਾ ਸਹੁਰਾ ਬਾਹਰੋਂ ਆ ਰਿਹਾ ਹੈ। ਮੈਂ ਅਜੇ ਉਸ ਨਾਲ ਗੱਲਾਂ ਹੀ ਕਰ ਰਹੀ ਸੀ ਕਿ ਮੇਰਾ ਸਹੁਰਾ ਘਰ ਆ ਗਿਆ। ਉਸ ਲੜਕੇ ਨੂੰ ਦੇਖ ਕੇ ਉਹ ਅਜੀਬ ਨਜ਼ਰਾਂ ਨਾਲ ਮੇਰੇ ਵੱਲ ਦੇਖਣ ਲੱਗਾ। ਉਹ ਮੁੰਡਾ ਤੁਰੰਤ ਘਰੋਂ ਬਾਹਰ ਨਿਕਲ ਗਿਆ। ਇਹ ਦੇਖ ਕੇ ਮੈਂ ਹੈਰਾਨ ਰਹਿ ਗਈ। ਮੇਰਾ ਸਹੁਰਾ ਮੇਰੇ ਵੱਲ ਗੁੱਸੇ ਨਾਲ ਦੇਖਣ ਲੱਗ ਪਿਆ। ਪੁੱਛਿਆ, ਅੰਜਨਾ ਇਹ ਕੌਣ ਸੀ ਤੇ ਘਰ ਕਿਉਂ ਆਇਆ ਸੀ? ਮੇਰੇ ਸਹੁਰੇ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਂ ਕਿਹਾ, ਉਹ ਕਹਿ ਰਿਹਾ ਸੀ ਕਿ ਉਹ ਤੁਹਾਨੂੰ ਮਿਲਣ ਆਇਆ ਹੈ। ਉਹ ਕਹਿਣ ਲੱਗਾ, ਤੁਸੀਂ ਕੁਝ ਵੀ ਕਹੋਗੇ ਮੈਂ ਮੰਨ ਲਵਾਂਗਾ, ਮੈਨੂੰ ਇਹ ਵੀ ਨਹੀਂ ਪਤਾ ਕਿ ਉਹ ਕੌਣ ਹੈ। ਇਹ ਸੁਣ ਕੇ ਮੇਰਾ ਸਿਰ ਬੁਰੀ ਤਰ੍ਹਾਂ ਘੁੰਮ ਰਿਹਾ ਸੀ। ਮੈਂ ਕਿਹਾ, ਪਾਪਾ ਜੀ, ਮੈਂ ਸੱਚ ਕਹਿ ਰਹੀ ਹਾਂ, ਉਸਨੇ ਮੈਨੂੰ ਇਹੀ ਕਿਹਾ ਸੀ। ਉਹ ਕਹਿਣ ਲੱਗਾ ਕਿ ਤੁਹਾਨੂੰ ਕੋਈ ਵੀ ਕੁਝ ਵੀ ਕਹੇਗਾ ਤਾਂ ਤੁਸੀਂ ਦਰਵਾਜ਼ਾ ਖੋਲ੍ਹ ਕੇ ਉਸ ਨੂੰ ਅੰਦਰ ਬੁਲਾ ਲਓਗੇ। ਮੇਰਾ ਸਹੁਰਾ ਪਹਿਲਾਂ ਹੀ ਇਸ ਗੱਲ ਨੂੰ ਲੈ ਕੇ ਬਹਿਸ ਕਰ ਰਿਹਾ ਸੀ। ਤਦ ਰੋਹਿਤ ਵੀ ਘਰ ਆ ਗਿਆ। ਉਸਨੇ ਸਾਡੀਆਂ ਅੱਧੀਆਂ ਗੱਲਾਂ ਸੁਣ ਲਈਆਂ ਸਨ। ਪਿਤਾ ਜੀ ਨੂੰ ਪੁੱਛਣ ਲੱਗਾ ਕੀ ਹੋਇਆ, ਪਰ ਮੇਰਾ ਸਹੁਰਾ ਤੁਰੰਤ ਚੁੱਪ ਹੋ ਗਿਆ।
ਅਤੇ ਮੈਨੂੰ ਵੀ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ ਰੋਹਿਤ। ਰੋਹਿਤ ਦੇ ਬਹੁਤ ਪੁੱਛਣ ਦੇ ਬਾਵਜੂਦ ਉਸ ਨੇ ਕੁਝ ਨਹੀਂ ਕਿਹਾ। ਰੋਹਿਤ ਕਹਿਣ ਲੱਗਾ, ਮੈਂ ਕੁਝ ਕੁਝ ਸੁਣਿਆ ਹੈ, ਘਰ ਕੋਈ ਆਇਆ ਸੀ, ਪਰ ਮੇਰੇ ਸਹੁਰੇ ਨੇ ਕਿਹਾ ਕਿ ਤੁਸੀਂ ਇਸ ਨੂੰ ਛੱਡ ਦਿਓ, ਮੈਂ ਇੱਥੇ ਹਾਂ, ਮੈਂ ਮਾਮਲਾ ਸੰਭਾਲ ਲਵਾਂਗਾ। ਜਦੋਂ ਰੋਹਿਤ ਮੇਰੇ ਵੱਲ ਦੇਖਦਾ ਹੋਇਆ ਕਮਰੇ ਵਿੱਚ ਗਿਆ ਤਾਂ ਮੇਰੇ ਸਹੁਰੇ ਨੇ ਕਿਹਾ ਕਿ ਉਸ ਨੂੰ ਕੁਝ ਨਾ ਦੱਸੋ, ਮੈਂ ਨਹੀਂ ਚਾਹੁੰਦਾ ਕਿ ਤੇਰਾ ਘਰ ਖਰਾਬ ਹੋਵੇ। ਦੋ ਤਿੰਨ ਦਿਨ ਹੀ ਹੋਏ ਸਨ ਜਦੋਂ ਰੋਹਿਤ ਰਾਤ ਨੂੰ ਘਰ ਨਹੀਂ ਆਇਆ। ਮੈਂ ਬਹੁਤ ਪਰੇਸ਼ਾਨ ਸੀ ਅਤੇ ਫਿਰ ਲਾਈਟ ਵੀ ਬੰਦ ਹੋ ਗਈ ਅਤੇ ਫਿਰ ਉੱਪਰੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣ ਕੇ ਮੈਂ ਬਹੁਤ ਡਰ ਗਈ ਅਤੇ ਮੈਨੂੰ ਆਪਣੇ ਸਹੁਰੇ ਦੇ ਕਮਰੇ ਵਿੱਚ ਜਾਣਾ ਪਿਆ। ਪਰ ਜਿਵੇਂ ਹੀ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ ਤਾਂ ਮੈਨੂੰ ਲੱਗਾ ਜਿਵੇਂ ਕਿਸੇ ਨੇ ਮੈਨੂੰ ਆਪਣੀ ਬਾਹਾਂ ਵਿੱਚ ਲੈ ਲਿਆ ਹੋਵੇ। ਮੈਨੂੰ ਇਹ ਵੀ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋਇਆ। ਜਦੋਂ ਉਸ ਸਮੇਂ ਕਮਰੇ ਵਿੱਚ ਰੌਸ਼ਨੀ ਆ ਗਈ, ਮੈਂ ਦੇਖਿਆ ਕਿ ਮੇਰਾ ਸਹੁਰਾ ਮੰਜੇ ਤੇ ਬੇਹੋਸ਼ ਪਿਆ ਸੀ ਅਤੇ ਉਹੀ ਲੜਕਾ ਮੈਨੂੰ ਆਪਣੀਆਂ ਬਾਹਾਂ 'ਚ ਫੜ ਰਿਹਾ ਸੀ ਜੋ ਮੇਰੇ ਸਹੁਰੇ ਦਾ ਨਾਂ ਲੈ ਕੇ ਉਸ ਦਿਨ ਘਰ ਵੜਿਆ ਸੀ। ਇਹ ਦੇਖ ਕੇ ਮੈਂ ਲਗਭਗ ਆਪਣੀ ਜਾਨ ਗੁਆ ਬੈਠੀ ਸੀ। ਮੈਂ ਉਸ ਤੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਉਸੇ ਸਮੇਂ ਰੋਹਿਤ ਕਮਰੇ ਵਿੱਚ ਦਾਖਲ ਹੋਇਆ ਅਤੇ ਇਹ ਸਭ ਦੇਖ ਕੇ ਰੋਹਿਤ ਨੇ ਲੜਕੇ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਰੌਲਾ ਸੁਣ ਕੇ ਮੇਰਾ ਸਹੁਰਾ ਵੀ ਉੱਠ ਕੇ ਬੈਠ ਗਿਆ। ਉਸ ਨੇ ਕਿਹਾ ਕਿ ਇਸ ਲੜਕੇ ਅਤੇ ਤੁਹਾਡੀ ਪਤਨੀ ਨੇ ਮਿਲ ਕੇ ਮੈਨੂੰ ਬੇਹੋਸ਼ ਕਰ ਦਿੱਤਾ ਸੀ। ਇਹ ਚੰਗਾ ਹੈ ਕਿ ਤੁਸੀਂ ਇਸ ਨੂੰ ਰੰਗੇ ਹੱਥੀਂ ਫੜ ਲਿਆ ਹੈ। ਮੈਂ ਆਪਣੇ ਸਹੁਰੇ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਮੈਂ ਕਿਹਾ, ਪਾਪਾ ਤੁਸੀਂ ਕੀ ਗੱਲ ਕਰ ਰਹੇ ਹੋ? ਉਸ ਨੇ ਕਿਹਾ, ਬਸ ਇਸ ਦਿਨ ਦੇ ਡਰ ਤੋਂ ਹੀ ਮੈਂ ਕਹਿੰਦਾ ਸੀ ਕਿ ਰੋਹਿਤ ਇਸ ਕੁੜੀ ਨਾਲ ਵਿਆਹ ਨਾ ਕਰ, ਮੇਰੇ ਦੋਸਤ ਦੀ ਧੀ ਨਾਲ ਵਿਆਹ ਕਰ, ਪਰ ਤੂੰ ਆਪਣੀ ਮਰਜ਼ੀ ਕਰਨੀ ਸੀ। ਇਸ ਕੁੜੀ ਨਾਲ ਵਿਆਹ ਕਰਨ ਦਾ ਨਤੀਜਾ ਦੇਖ ਲਿਆ। ਹੁਣ ਮੈਨੂੰ ਆਪਣੇ ਸਹੁਰੇ ਦੀ ਸਾਰੀ ਸਾਜ਼ਿਸ਼ ਸਮਝ ਆ ਗਈ ਸੀ। ਉਹ ਮੁੰਡਾ ਮੌਕਾ ਦੇਖ ਕੇ ਭੱਜ ਗਿਆ ਸੀ। ਸ਼ਾਇਦ ਮੇਰੇ ਸਹੁਰੇ ਨੇ ਉਸ ਨੂੰ ਕਿਰਾਏ ਤੇ ਬੁਲਾਇਆ ਸੀ। ਰੋਹਿਤ ਦੇ ਦਿਲ 'ਚ ਮੇਰੇ ਪ੍ਰਤੀ ਨਫ਼ਰਤ ਪੈਦਾ ਕਰਨ ਲਈ ਮੇਰੇ ਪਤੀ ਨੇ ਤੁਰੰਤ ਮੇਰੇ ਭਰਾ ਨੂੰ ਫੋਨ ਕੀਤਾ ਅਤੇ ਕਿਹਾ ਕਿ ਉਹ ਆ ਕੇ ਆਪਣੀ ਭੈਣ ਨੂੰ ਲੈ ਜਾਵੇ। ਪਰ ਮੈਂ ਸਾਰੀ ਗੱਲ ਰੋਹਿਤ ਨੂੰ ਦੱਸੀ। ਮੈਂ ਕਿਹਾ, ਪਾਪਾ ਜੀ ਮੇਰੇ ਦਿਲ ਵਿੱਚ ਤੁਹਾਡੇ ਬਾਰੇ ਸ਼ੱਕ ਅਤੇ ਨਫ਼ਰਤ ਦੇ ਬੀਜ ਬੀਜਦੇ ਸਨ। ਇਹ ਮੇਰਾ ਕਸੂਰ ਨਹੀਂ ਹੈ। ਤੁਸੀਂ ਮੇਰੇ ਤੋਂ ਸਹੁੰ ਖਵਾ ਸਕਦੇ ਹੋ ਜੇ ਤੁਸੀਂ ਚਾਹੋ। ਮੈਂ ਉਸ ਵਿਅਕਤੀ ਨੂੰ ਨਹੀਂ ਜਾਣਦੀ। ਇਸ ਤੋਂ ਪਹਿਲਾਂ ਵੀ ਇਹ ਲੜਕਾ ਇੱਕ ਵਾਰ ਤੁਹਾਡੇ ਪਿਤਾ ਦਾ ਨਾਂ ਲੈ ਕੇ ਆਇਆ ਸੀ। ਹਾਲਾਂਕਿ ਉਸ ਦਿਨ ਤੇਰੇ ਪਿਤਾ ਵੀ ਘਰ ਨਹੀਂ ਸਨ ਅਤੇ ਉਹ ਲੜਕਾ ਪਿਤਾ ਜੀ ਦੇ ਘਰ ਆਉਂਦੇ ਹੀ ਭੱਜ ਗਿਆ ਸੀ। ਤੇਰਾ ਪਿਤਾ ਮੈਨੂੰ ਹਰ ਵੇਲੇ ਉਕਸਾਉਂਦਾ ਰਹਿੰਦਾ ਸੀ ਕਿ ਕਾਲਾ ਹੋਣ ਕਰਕੇ ਮੇਰਾ ਪੁੱਤ ਤੈਨੂੰ ਪਸੰਦ ਨਹੀਂ ਕਰਦਾ। ਇਹ ਸਭ ਸੁਣਨ ਤੋਂ ਬਾਅਦ ਰੋਹਿਤ ਹੈਰਾਨ ਹੋ ਗਿਆ ਅਤੇ ਪਤਾ ਨਹੀਂ ਕਿ ਉਸਨੇ ਕੀ ਸੋਚ ਕੇ ਮੈਨੂੰ ਇੱਕ ਮੌਕਾ ਦਿੱਤਾ ਅਤੇ ਕਿਹਾ, ਠੀਕ ਹੈ, ਮੈਂ ਕੱਲ੍ਹ ਉਸ ਲੜਕੇ ਨੂੰ ਲੱਭ ਲਵਾਂਗਾ ਅਤੇ ਉਸ ਨੂੰ ਸੱਚਾਈ ਬਾਰੇ ਪੁੱਛਾਂਗਾ। ਜੇ ਤੂੰ ਝੂਠੀ ਨਿਕਲੀ ਤਾਂ ਮੈਂ ਤੈਨੂੰ ਤੁਰੰਤ ਤਲਾਕ ਦੇ ਦਿਆਂਗਾ।
ਅਗਲੇ ਦਿਨ ਰੋਹਿਤ ਨੇ ਉਸ ਲੜਕੇ ਨੂੰ ਲੱਭ ਲਿਆ ਅਤੇ ਉਸ ਦੀ ਕੁੱਟਮਾਰ ਕਰਕੇ ਅਤੇ ਪੁਲਿਸ ਦੀਆਂ ਧਮਕੀਆਂ ਦਿੱਤੀਆਂ ਤਾਂ ਉਸ ਨੇ ਸੱਚਾਈ ਦੱਸ ਦਿੱਤੀ। ਉਸ ਨੇ ਮੇਰੇ ਸਹੁਰੇ ਦੀਆਂ ਸਾਰੀਆਂ ਚਾਲਾਂ ਰੋਹਿਤ ਨੂੰ ਦੱਸ ਦਿੱਤੀਆਂ। ਰੋਹਿਤ ਨੇ ਮੈਨੂੰ ਦੱਸਿਆ ਕਿ ਜਦੋਂ ਉਸਨੇ ਮੈਨੂੰ ਆਪਣੇ ਇੱਕ ਦੋਸਤ ਦੇ ਵਿਆਹ ਵਿੱਚ ਦੇਖਿਆ ਤਾਂ ਉਸਨੇ ਆਪਣੇ ਪਿਤਾ ਨੂੰ ਮੇਰਾ ਰਿਸ਼ਤਾ ਭੇਜਣ ਲਈ ਜ਼ੋਰ ਪਾਇਆ, ਪਰ ਮੇਰਾ ਸਹੁਰਾ ਚਾਹੁੰਦਾ ਸੀ ਕਿ ਰੋਹਿਤ ਦਾ ਵਿਆਹ ਉਸਦੇ ਦੋਸਤ ਦੀ ਲੜਕੀ ਨਾਲ ਹੋਵੇ ਅਤੇ ਉਹ ਨਹੀਂ ਚਾਹੁੰਦੇ ਸਨ ਕਿ ਰੋਹਿਤ ਆਪਣੀ ਪਸੰਦ ਦੀ ਲੜਕੀ ਨਾਲ ਵਿਆਹ ਕਰੇ। ਉਸ ਨੇ ਇਹ ਸਾਰੀ ਖੇਡ ਰਚੀ ਸੀ ਤਾਂ ਜੋ ਰੋਹਿਤ ਮੈਨੂੰ ਛੱਡ ਦੇਵੇ ਤੇ ਉਹ ਆਪਣੇ ਦੋਸਤ ਦੀ ਧੀ ਨਾਲ ਉਸ ਦਾ ਵਿਆਹ ਕਰਵਾ ਦੇਵੇਗਾ। ਕੌਣ ਕਹਿੰਦਾ ਹੈ ਸਾਜ਼ਿਸ਼ ਨੂੰਹ ਦੇ ਖਿਲਾਫ ਸਿਰਫ ਸੱਸ ਹੀ ਕਰਦੀ ਹੈ, ਕਈ ਵਾਰ ਸਹੁਰਾ ਵੀ ਅਜਿਹਾ ਕਰਦਾ ਹੈ। ਜਦੋਂ ਸਾਰੀ ਸੱਚਾਈ ਖੁੱਲ੍ਹ ਕੇ ਸਾਹਮਣੇ ਆਈ ਤਾਂ ਮੇਰਾ ਸਹੁਰਾ ਸ਼ਰਮਸਾਰ ਹੋ ਕੇ ਖੜ੍ਹਾ ਸੀ। ਸ਼ਾਇਦ ਉਸ ਨੂੰ ਯਕੀਨ ਨਹੀਂ ਸੀ ਕਿ ਉਸ ਦੀ ਸੱਚਾਈ ਸਾਹਮਣੇ ਆ ਜਾਵੇਗੀ। ਰੋਹਿਤ ਨੇ ਮੇਰਾ ਹੱਥ ਫੜ ਕੇ ਕਿਹਾ, ਅੰਜਨਾ, ਮੈਂ ਤਾਂ ਤੈਨੂੰ ਦਿਲ ਤੋਂ ਪਿਆਰ ਕਰਦਾ ਹਾਂ। ਪਿਆਰ ਸ਼ਕਲ ਦੇਖ ਕੇ ਨਹੀਂ ਹੁੰਦਾ, ਬਸ ਹੋ ਜਾਂਦਾ ਹੈ ਅਤੇ ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ ਸੀ। ਅਤੇ ਕੌਣ ਕਹਿੰਦਾ ਹੈ ਕਿ ਤੂੰ ਕਾਲੇ ਰੰਗ ਦੀ ਹੈ ਤੇ ਮੈਂ ਤੁਹਾਨੂੰ ਪਸੰਦ ਨਹੀਂ ਕਰਦਾ। ਤੇਰੇ ਇਸੇ ਕਾਲੇ ਰੰਗ ਅਤੇ ਇਹਨਾਂ ਵੱਡੀਆਂ ਕਾਲੀਆਂ ਅੱਖਾਂ ਨੇ ਮੇਰੇ ਦਿਲ ਦੀ ਸ਼ਾਂਤੀ ਚੁਰਾ ਲਈ ਸੀ ਅਤੇ ਮੈਂ ਉਸੇ ਦਿਨ ਤੁਹਾਨੂੰ ਪਸੰਦ ਕੀਤਾ ਸੀ ਅਤੇ ਤੁਹਾਡੇ ਘਰ ਸੁਨੇਹਾ ਭੇਜਿਆ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਪਿਤਾ ਮੇਰਾ ਘਰ ਬਰਬਾਦ ਕਰਨ ਤੇ ਤੁਲਿਆ ਹੋਇਆ ਹੈ। ਰੋਹਿਤ ਨੇ ਆਪਣੇ ਪਿਤਾ ਵੱਲ ਗੁੱਸੇ ਨਾਲ ਦੇਖਿਆ। ਮੇਰੇ ਸਹੁਰੇ ਕੋਲ ਕਹਿਣ ਲਈ ਕੁਝ ਨਹੀਂ ਬਚਿਆ ਸੀ। ਰੋਹਿਤ ਮੇਰਾ ਹੱਥ ਫੜ ਕੇ ਕਮਰੇ ਵਿੱਚ ਲੈ ਆਇਆ। ਮੈਂ ਰੋਹਿਤ ਦੇ ਸੀਨੇ ਨਾਲ ਲੱਗ ਕੇ ਰੋਣ ਲੱਗ ਗਈ। ਰੋਹਿਤ ਨੂੰ ਗੁਆਉਣ ਦਾ ਡਰ ਕੀ ਹੈ, ਮੈਂ ਉਸ ਡਰ ਨੂੰ ਸਮਝ ਗਈ ਸੀ ਜਦੋਂ ਰੋਹਿਤ ਨੇ ਮੈਨੂੰ ਤਲਾਕ ਬਾਰੇ ਕਿਹਾ ਸੀ। ਜਦੋਂ ਮੈਂ ਇਸ ਦੀ ਸ਼ਿਕਾਇਤ ਰੋਹਿਤ ਨੂੰ ਕੀਤੀ ਤਾਂ ਉਹ ਸ਼ਰਮਿੰਦਾ ਹੋ ਗਿਆ। ਉਸ ਨੇ ਕਿਹਾ, ਮੈਨੂੰ ਮਾਫ਼ ਕਰ ਦਿਓ, ਮੈਂ ਸਮਝ ਨਹੀਂ ਸਕਿਆ ਕਿ ਮੇਰੇ ਪਿਤਾ ਵੀ ਮੇਰੇ ਨਾਲ ਇਹ ਸਭ ਕਰ ਸਕਦੇ ਹਨ। ਹੁਣ ਤੋਂ ਤੁਹਾਨੂੰ ਮੇਰੇ ਨਾਲ ਕੋਈ ਸ਼ਿਕਾਇਤ ਨਹੀਂ ਹੋਵੇਗੀ। ਇਹ ਕਹਿ ਕੇ ਰੋਹਿਤ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ। ਮੈਂ ਵੀ ਆਰਾਮ ਨਾਲ ਰੋਹਿਤ ਨੂੰ ਜੱਫੀ ਪਾ ਲਈ। ਜ਼ਿੰਦਗੀ ਵਿੱਚ ਹੁਣ ਕੋਈ ਦੁੱਖ ਨਹੀਂ ਸੀ। ਸੋ ਦੋਸਤੋ, ਇਹ ਸਾਡੀ ਅੱਜ ਦੀ ਕਹਾਣੀ ਸੀ। ਤੁਹਾਨੂੰ ਇਹ ਕਿੱਦਾਂ ਲੱਗੀ ਦੱਸੋ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰਿਓ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।